नागालैंड के प्रशासन का बहुत बहुत धन्यवाद करते हैं, जो हमारे को राशन दिए, सब राशन आ गया। हम जो हमारी पहले परेशानी थी, अभी कोई परेशानी नहीं है हमारे को, सब राशन आ गया। डीसी साहब का, कोहिमा जो प्रशासन हमारे पास है, उनका सबका धन्यवाद। हम बहुत बहुत धन्यवाद करते हैं। होशियारपुर से जो एमपी साहब ने हमारी मदद के लिए इधर भेजा, उसका भी बहुत बहुत धन्यवाद।
S P D C,
S P D C, सब प्रशासन, सब अधिकारी, कोहिमा अफसर का सबका धन्यवाद करते हैं हम।
Kohima.
बहुत बहुत शुक्रिया उनका, बहुत बहुत धन्यवाद।
और ये राशन है।
ये राशन है।
ये राशन।
सर बुला रहे हैं सर। डी एस पी sir. Video आप हमको धर्म।
ਨਮਸਕਾਰ, ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ। ਤੁਹਾਡੇ ਧਿਆਨ 'ਚ ਇੱਕ ਗੱਲ ਲਿਆਉਣਾ ਚਾਹੁੰਦਾ ਕਿ ਨਾਗਾਲੈਂਡ ਦੇ ਵਿੱਚ ਇੱਕ ਪੁਲ ਟੁੱਟਣ ਕਾਰਨ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਬਹੁਤ ਸਾਰੇ ਟਰੱਕ ਜਿਹੜੇ ਨੇ ਉਹ ਉੱਥੇ ਖੜੇ ਹੋ ਗਏ ਸੀ, ਅੱਗੇ ਜਾਣ ਦਾ ਕੋਈ ਰਸਤਾ ਨਹੀਂ ਸੀ। ਤੇ ਇੱਕ ਵੀਡੀਓ ਉਹਨਾਂ ਵੱਲੋਂ ਵਾਇਰਲ ਕੀਤੀ ਗਈ, ਜਿੱਥੇ ਉਹਨਾਂ ਨੇ ਆਪਣੀ ਸਮੱਸਿਆ ਨੂੰ ਦੱਸਦੇ ਹੋਏ ਇਹ ਤਾਂ ਗੱਲ ਦੱਸੀ ਕਿ ਰਸਤਾ ਬੰਦ ਹੈ, ਨਾਲ ਇਹ ਵੀ ਗੱਲ ਦੱਸੀ ਕਿ ਉਹਨਾਂ ਕੋਲ ਖਾਣ ਪੀਣ ਦਾ ਸਮਾਨ ਵੀ ਜਿਹੜਾ ਹੈ ਉਹ ਮੁੱਕ ਗਿਆ। ਮੇਰੇ ਧਿਆਨ ਵਿੱਚ ਸਾਡੇ ਸ਼ਹਿਰ ਦੇ ਇੱਕ ਬਿਜ਼ਨਸਮੈਨ ਗੋਪਾਲ ਜੀ ਨੇ ਇਹ ਗੱਲ ਧਿਆਨ 'ਚ ਲਿਆਂਦੀ, ਤਾਂ ਮੈਂ ਇਮੀਡੀਏਟਲੀ ਨਾਗਾਲੈਂਡ ਦੇ ਸੰਗਠਨ ਦੇ ਪ੍ਰਭਾਰੀ ਸ਼੍ਰੀ ਨਲਿਨ ਕੋਹਲੀ ਜੀ, ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਉਸ ਵੇਲੇ ਸਰਕਾਰ ਨਾਲ ਸੰਪਰਕ ਕੀਤਾ। ਸਰਕਾਰ ਨਾਲ ਸੰਪਰਕ ਕਰਨ ਤੋਂ ਬਾਅਦ ਇਮੀਡੀਏਟਲੀ ਸਰਕਾਰ ਨੇ ਉੱਥੇ ਅਨਾਜ ਜਿਹੜਾ ਹੈ ਉਹ ਰਾਸ਼ਨ ਪਹੁੰਚਾਇਆ ਔਰ ਇੱਕ ਵੀਡੀਓ ਫਿਰ ਉਹਨਾਂ ਸਾਰੇ ਡਰਾਈਵਰਾਂ ਨੇ ਭੇਜਿਆ ਕਿ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਉੱਥੇ ਦੇ ਡਿਪਟੀ ਕਮਿਸ਼ਨਰ ਦਾ, ਕਿ ਉਹਨਾਂ ਨੇ ਸਾਨੂੰ ਜਿਹੜਾ ਹੈ ਰਾਸ਼ਨ ਪ੍ਰੋਪਰ ਪਹੁੰਚਾ ਦਿੱਤਾ। ਸੋ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਬੜਾ ਕਸ਼ਟ ਕੱਟਿਆ ਹੈ, ਉਹਦੇ ਲਈ ਅਹ, ਜਿਹੜਾ ਸਰਕਾਰ ਨੇ ਤੁਹਾਡਾ ਸਹਾਇਤਾ ਕੀਤੀ ਹੈ, ਉਹਦੇ ਲਈ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਔਰ ਨਲਿਨ ਕੋਹਲੀ ਦਾ ਵੀ ਧੰਨਵਾਦ ਕਰਦੇ ਹਾਂ।